ਮੈਂ اک دو واری ایہہ ਮਾਜਰਾ ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ BHALLA ਸਾਬ ਦੀ, ਉੱਥੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਜ਼ਾਰ ਜ਼ਾਰ ਰੋ ਰਹੇ ਸੀ। ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰ ਦਿੱਤਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ।
ਹਾਂਜੀ ਦੋਸਤੋ, ਇਹ ਇੰਨੀ ਕੁ ਵੀਡੀਓ ਨਹੀਂ ਸੀਗੀ ਸਰਦਾਰ SOHI ਦੀ। ਆਖਿਰਕਾਰ ਸਰਦਾਰ SOHI Jaswinder BHALLA ਦੇ ਜਿਹੜੇ ਕਿ ਅੰਤਿਮ ਸੰਸਕਾਰ ਦੇ ਮੌਕੇ ਦੇ ਉੱਪਰ ਕਿਉਂ ਨਹੀਂ ਪਹੁੰਚ ਸਕੇ ਅਤੇ ਸਰਦਾਰ SOHI ਨੇ ਕੀ ਕੁਝ ਕਿਹਾ ਸੀਗਾ ਜਸਵਿੰਦਰ ਭੱਲੇ ਦੇ ਬਾਰੇ, ਉਹ ਸਾਰੀ ਵੀਡੀਓ ਅਸੀਂ ਤੁਹਾਨੂੰ ਅੱਗੇ ਦਿਖਾਵਾਂਗੇ। ਜਰੂਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਅਤੇ ਸਰਦਾਰ SOHI ਦਾ ਇਹ ਕਹਿਣਾ ਸੀਗਾ ਕਿ ਇੱਕ ਵਾਰ ਮੈਨੂੰ ਕਿਸੇ ਦੋਸਤ ਨੇ, ਜਿਹੜਾ ਕਿ ਜਸਵਿੰਦਰ ਭੱਲੇ ਦੇ ਲਾਗੇ ਬੈਠਾ ਹੋਇਆ ਸੀਗਾ ਜਾਂ ਜਸਵਿੰਦਰ ਭੱਲੇ ਦਾ ਪਤਾ ਲੈਣ ਗਿਆ ਹੋਇਆ ਸੀਗਾ, ਉਹਦਾ ਫੋਨ ਆਇਆ ਸੀਗਾ ਅਤੇ ਜਦੋਂ ਮੈਂ ਫੋਨ ਜਿਹੜਾ ਕਿ ਉਹ ਚੁੱਕਦਾ ਹਾਂ ਤੇ ਗੱਲ ਕਰਦਾ ਹਾਂ ਤੇ ਮੇਰੇ ਕੋਲ ਜਿਹੜੀ ਕਿ ਜਸਵਿੰਦਰ ਭੱਲੇ ਦੀ ਹਾਲਤ ਨਹੀਂ ਦੇਖੀ ਗਈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਸਰਦਾਰ SOHI ਕਿਵੇਂ ਫੁੱਟ-ਫੁੱਟ ਕੇ ਜਿਹੜਾ ਕਿ ਉਹ ਰੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਦੋਵੇਂ ਜਿਹੜੇ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਲੈਜੈਂਡ ਰਹਿ ਚੁੱਕੇ ਨੇ। ਆਖਿਰਕਾਰ ਸਰਦਾਰ SOHI ਦੇ ਨਾਲ ਕਿੰਨੀ ਕੁ ਗੂੜ੍ਹਤਾ ਜਿਹੜੀ ਕਿ ਉਹ ਬਣੀ ਹੋਈ ਸੀਗੀ ਜਸਵਿੰਦਰ BHALLA ਦੀ। ਜਸਵਿੰਦਰ ਭੱਲੇ ਦੇ ਹਰ ਇੱਕ ਦੇ ਨਾਲ ਜਿਹੜਾ ਕਿ ਪ੍ਰੇਮ ਮੁਹੱਬਤ ਬਣਿਆ ਹੋਇਆ ਸੀਗਾ, ਉਸੇ ਕਰਕੇ ਸਾਰੇ ਉਹਨਾਂ ਨੂੰ ਐਕਟਰ ਜਿਹੜੇ ਕਿ ਉਹ ਯਾਦ ਕਰ ਰਹੇ ਨੇ। ਅਤੇ ਸਰਦਾਰ SOHI ਨੇ ਆਪਣੀ ਜਿਹੜੀ ਕਿ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਹੁਣ ਜ਼ਾਹਿਰ ਕੀਤੀ ਹੈ ਕਿ ਅੰਤਿਮ ਸੰਸਕਾਰ ਦੇ ਮੌਕੇ ਤੇ ਮੈਂ ਨਹੀਂ ਪਹੁੰਚ ਸਕਿਆ, ਮੇਰੇ ਕੋਲ ਉਹਨਾਂ ਦੀ ਹਾਲਤ ਜਿਹੜੀ ਕਿ ਉਹ ਦੇਖੀ ਨਹੀਂ ਸੀ ਜਾ ਰਹੀ। ਬਾਕੀ ਕੀ ਕੁਝ ਕਹਿੰਦੇ ਨੇ ਸਰਦਾਰ SOHI ਹੋਰ ਜਸਵਿੰਦਰ BHALLA ਦੇ ਬਾਰੇ, ਆਓ ਬਿਨਾਂ ਦੇਰੀ ਕੀਤੇ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ। ਜਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ BHALLA ਸਾਬ ਦੀ, ਉੱਥੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਜ਼ਾਰ ਜ਼ਾਰ ਰੋ ਰਹੇ ਸੀ। ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰ ਦਿੱਤਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ ਐਂਜ਼ਾਇਟੀ ਬਹੁਤ ਜ਼ਬਰਦਸਤ ਹੋਵੇ। ਮੈਂ ਘਰਦਿਆਂ ਨੂੰ ਜਾਂ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ। ਮੈਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ ਦੋਸਤੋ। ਸਰਦਾਰ SOHI ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਮੈਂ ਇਕੱਲਾ ਬੈਠਾ ਘਰ।